ਮੇਰਾ ਨਾਮ ਬ੍ਰਿਜਮੋਹਨ ਸ਼ਰਮਾ ਜੀ।
ਪੰਡਤ ਜੀ, ਕਿੰਨਾ ਪੁਰਾਣਾ ਕਿਲ੍ਹਾ ਹੈ ਤੇ ਮੰਦਿਰ ਹੈ ਤੇ ਕੀ ਇਤਿਹਾਸ ਹੈ?
ਇਹ 550 ਸਾਲ ਲਗਭਗ ਪੁਰਾਣਾ ਜੀ, 1500 ਈਸਵੀ ਵਿੱਚ ਬਣਿਆ ਸੀਗਾ ਜੀ।
ਕਿਹੜੇ ਰਾਜੇ ਨੇ ਜਿਹੜੇ ਉਸ ਵੇਲੇ ਸ਼ਾਸਨ ਕਰਦੇ ਸੀ?
ਰਾਜਾ ਨੂਰਪੁਰ ਜਗ ਸਿੰਘ ਇਹ ਬੋਲਦੇ ਨੇ ਜੀ।
ਹਾਂਜੀ। ਇਸ ਮੰਦਿਰ ਦਾ ਨਿਰਮਾਣ ਕਿੱਦਾਂ ਹੋਇਆ?
ਇਹ ਬਣਿਆ ਸੀਗਾ 1500 ਈਸਵੀ ਵਿੱਚ, ਰਾਜਾ ਨੂਰਪੁਰ ਜਗ ਸਿੰਘ ਦਾ ਕਿਲ੍ਹਾ ਜੀ। ਤੇ ਕਹਿੰਦੇ ਵੀ ਬਾਬਾ ਜੀ ਆਏ ਪੰਡੋਰੀ ਧਾਮ ਤੋਂ, ਇੱਥੇ ਅੱਜਕੱਲ੍ਹ ਪਾਣੀ ਦੀਆਂ ਬੋਲੀਆਂ ਬਣੀਆਂ, ਇੱਥੇ ਬਹਿ ਕੇ ਉਹਨਾਂ ਤਪੱਸਿਆ ਕੀਤੀ। ਤਪੱਸਿਆ ਤੋਂ ਬਾਅਦ ਜਿਹੜੇ ਟਾਈਮ ਨਾਲ ਗਊਸ਼ਾਲਾ ਡੰਗਰ ਜਿਹੜੇ ਚਰਾਉਂਦੇ ਸੀ, ਚਰਵਾਹੇ, ਤੇ ਇੱਕ ਦਿਨ ਉੱਥੇ ਆਏ, ਬਾਬਾ ਜੀ ਨੇ ਦੁੱਧ ਵਾਸਤੇ ਕਿਹਾ, ਤੇ ਬੱਚਿਆਂ ਨੇ ਅਣਸੂਈ ਜਿਹੜੀ ਗਾਂ ਸੀ ਉਹ ਬਾਬਾ ਅੱਗੇ ਖੜੀ ਕਰਤੀ ਵੀ ਇਹਦਾ ਦੁੱਧ ਨਿਕਾਲ ਲਓ। ਤੇ ਬਾਬਾ ਜੀ ਤਪੱਸਿਆ ਤੋਂ ਉੱਠੇ ਨਾ, ਥਾਪੀ ਲਗਾਈ ਹੈ, ਉਹਦਾ ਹੀ ਦੁੱਧ ਜਿਹੜਾ ਉਹਨਾਂ ਨੇ ਕੱਢਤਾ। ਬੱਚਿਆਂ ਨੇ ਵੀ ਪੀਤਾ, ਆਏ ਗਏ ਨੂੰ ਵੀ ਮਿਲਿਆ। ਤੇ ਬੱਚਿਆਂ ਨੇ ਸ਼ਾਮ ਨੂੰ ਘਰ ਜਾ ਕੇ ਕਿਹਾ, ਤੇ ਉਹਨਾਂ ਦੇ ਜਿਹੜੇ ਮਾਂ-ਬਾਪ ਸੀਗੇ ਉਹ ਇਕੱਠੇ ਹੋ ਕੇ ਆ ਗਏ ਵੀ ਸਾਡੇ ਬੱਚਿਆਂ ਨੂੰ ਤੁਸੀਂ ਮਾਫ ਕਰ ਦਿਓ। ਤੇ ਉਹਨਾਂ ਨੇ ਕਿਹਾ ਬਾਬਾ ਜੀ ਨੇ ਵੀ ਤੁਹਾਨੂੰ ਅਗਲੀ ਸਮੱਸਿਆ ਕੀ ਹੈ? ਕਹਿੰਦੇ ਸਾਨੂੰ ਪਾਣੀ ਵਾਸਤੇ ਦੂਰ ਜਾਣਾ ਪੈਂਦਾ, ਕੋਈ ਇਸ ਚੀਜ਼ ਦਾ ਸਮਾਧਾਨ ਹੋ ਜਾਏ ਤਾਂ ਠੀਕ ਹੈ। ਫਿਰ ਉਹਨਾਂ ਨੇ ਤਪੱਸਿਆ ਤੋਂ ਬਾਅਦ ਦੁਬਾਰਾ ਉੱਠੇ ਜਿਸਲੇ, ਚਿਮਟਾ ਕੱਢਿਆ ਜਿੱਥੇ ਪਾਣੀ ਦਿਆ ਨਿਕਲ ਗਿਆ। ਤੇ ਇਸ ਚੀਜ਼ ਦਾ ਰਾਜਾ ਜੀ ਨੂੰ ਪਤਾ ਲੱਗਿਆ ਨੂਰਪੁਰ ਨੂੰ, ਤਾਂ ਉਹਨਾਂ ਨੇ ਫਿਰ ਇੱਥੇ ਆ ਕੇ ਆਪਣਾ ਕੀਤਾ, ਇਹਨਾਂ ਅੱਗੇ ਪ੍ਰਣਾਮ ਵਗੈਰਾ, ਆਸ਼ੀਰਵਾਦ ਲਿਆ ਇਹਨਾਂ ਦਾ। ਇਹਨਾਂ ਦੇ ਘਰ ਬੇਟਾ ਨਹੀਂ ਥਾ, ਚਲੋ ਇਹਦੇ ਆਸ਼ੀਰਵਾਦ ਨਾਲ ਟਾਈਮ ਨਾਲ ਜਾ ਕੇ ਇਹਦੇ ਘਰ ਪਰਿਵਾਰ ਹੋ ਗਿਆ। ਉਹਨਾਂ ਨੂੰ ਸੱਤ ਪੀੜ੍ਹੀ ਦਾ ਜਿਹੜਾ ਮਿਲ ਗਿਆ ਵੀ ਤੁਹਾਨੂੰ ਸੱਤ ਪੀੜ੍ਹੀ ਤੱਕ ਇੱਕ ਹੀ ਚੱਲੇਗਾ।
ਉਹਦੇ ਬਾਅਦ ਫਿਰ ਰਾਜੇ ਵੱਲੋਂ ਕੀ ਕੀਤਾ ਗਿਆ?
ਰਾਜੇ ਵੱਲੋਂ ਫਿਰ ਜਿਹੜੇ ਬਾਬਾ ਜੀ ਸੀਗੇ, ਉਹਨਾਂ ਨੇ ਜ਼ਮੀਨ ਜਿਹੜੀ ਸੀਗੀ ਦੀ ਬਾਬਾ ਜੀ ਨੂੰ ਦੇ ਦਿੱਤੀ। ਉਹ ਪੰਡੋਰੀ ਧਾਮ ਤੋਂ ਆਏ ਸੀ ਤੇ ਬਾਬਾ ਜੀ ਫਿਰ ਉਸ ਤੋਂ ਬਾਅਦ ਰਹਿਣ ਲੱਗੇ ਇੱਥੇ।
ਇਹ ਮੰਦਿਰ ਵੀ ਉਹਨਾਂ ਵੱਲੋਂ ਨਿਰਮਾਣ ਕਰਵਾਇਆ ਗਿਆ?
ਮੰਦਰ ਨੂਰਪੁਰ ਰਾਜਾ ਜਗ ਸਿੰਘ ਦਾ।